ਨਕਲੀ ਡਾਲਰ ਲੈ ਕੇ ਆਉਂਦੀ ਆ ਤੇ ਸਮਥਿੰਗ ਨਕਲੀ ਡਾਲਰ ਵੀ ਤੇ ਕੁੜੀਆਂ ਨੂੰ ਘੇਰ ਕੇ ਕਹਿੰਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਇਹ ਵੀਡੀਓ ਨਾ ਬਰੈਂਪਟਨ ਦੀ ਹੈ ਤੇ ਬਰੈਂਪਟਨ ਦੇ ਵਿੱਚ ਵੇਖੋ ਪੰਜਾਬੀਆਂ ਨੂੰ ਕਿਵੇਂ ਬਦਨਾਮ ਕੀਤਾ ਜਾ ਰਿਹਾ ਹੈ। ਇੱਕ ਔਰਤ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਜੋ ਕਿ ਨਾ ਪੰਜਾਬੀ ਸੂਟ ਪਾ ਕੇ ਉੱਥੋਂ ਦੇ ਪੰਜਾਬੀ ਸਟੂਡੈਂਟਾਂ ਤੋਂ ਪੈਸੇ ਮੰਗਦੀ ਹੈ ਤੇ ਉਹਨਾਂ ਨੂੰ ਕਹਿੰਦੀ ਹੈ ਕਿ ਮੇਰੇ ਕੋਲੇ ਪੈਸੇ ਖਤਮ ਹੋ ਗਏ ਤੇ ਮੈਂ ਆਪਣੇ ਘਰ ਜਾਣਾ ਸੀ ਤੇ ਮੈਨੂੰ ਦੋ ਤਿੰਨ ਡਾਲਰ ਦੇ ਦਿਓ ਤਾਂ ਕਿ ਮੈਂ ਆਪਣੇ ਘਰ ਜਾ ਸਕਾਂ। ਤੇ ਤੁਸੀਂ ਵੀਡੀਓ ਵਿੱਚ ਵੇਖ ਵੀ ਸਕਦੇ ਹੋ ਕਿ ਪੰਜਾਬੀ ਆਪਣੇ ਭਾਵੁਕ ਹੁੰਦੇ ਐ, ਹਰ ਇੱਕ ਦੀ ਮਦਦ ਕਰਨਾ ਜਾਣਦੇ ਐ। ਤੇ ਇੱਕ ਕੁੜੀ ਉਹਦੇ ਕੋਲ ਰੁਕਦੀ ਹੈ ਤੇ ਉਹਨੂੰ ਪੈਸੇ ਦੇਣ ਲੱਗਦੀ ਹੈ ਤੇ ਪਿੱਛੇ ਇੱਕ ਮੁੰਡਾ ਖੜ ਕੇ ਉਹਦੀ ਬਹੁਤ ਸਮੇਂ ਤੋਂ ਵੀਡੀਓ ਬਣਾ ਰਿਹਾ ਸੀ ਤੇ ਉਹ ਆ ਕੇ ਇੱਕਦਮ ਕੁੜੀ ਨੂੰ ਦੱਸਦਾ ਹੈ ਕਿ ਇਹ ਤਾਂ ਔਰਤ ਪੈਸੇ ਲੁੱਟਣ ਵਾਸਤੇ ਇੱਥੇ ਖੜੀ ਹੈ, ਇਹ ਪਹਿਲਾਂ ਵੀ ਬਹੁਤ ਬੰਦਿਆਂ ਤੋਂ ਪੈਸੇ ਲੁੱਟ ਕੇ ਇੱਥੋਂ ਲੈ ਗਈ ਤੇ ਇਹੀ ਬਹਾਨਾ ਹਰ ਇੱਕ ਨੂੰ ਮਾਰਦੀ ਹੈ। ਬਈ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਵੇਖ ਕੇ ਹੈਰਾਨੀ ਹੁੰਦੀ ਹੈ ਕਿ ਲੋਕ ਪੰਜਾਬੀਆਂ ਨੂੰ ਹੀ ਕਿਉਂ ਟਾਰਗੇਟ ਕਰਦੇ ਹੈ। ਪੰਜਾਬੀ ਇਮੋਸ਼ਨਲ ਹੁੰਦੇ ਹੈ ਤੇ ਹਰ ਇੱਕ ਦੀ ਮਦਦ ਕਰਨਾ ਜਾਣਦੇ ਹੈ। ਇਸੇ ਗੁਣ ਦਾ ਹੀ ਫਾਇਦਾ ਉਠਾ ਕੇ ਲੋਕ ਜਾਣਬੁੱਝ ਕੇ ਬਦਨਾਮ ਕਰਦੇ ਹੈ ਤੇ ਐਵੇਂ ਬੇਵਕੂਫ ਬਣਾ ਕੇ ਚਲੇ ਜਾਂਦੇ ਹੈ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਅਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।